Hello everyone, welcome to new vlog. ਤੇ ਅੱਜ ਮੈਂ ਚੱਲੀ ਆਪਣੀ ਦਾਦਾ ਦਾਦੀ ਘਰ ਤੇ ਮੈਂ, ਮੰਮੀ ਤੇ ਪਾਪਾ ਚੱਲੇ ਆ। ਸੋ ਅਸੀਂ ਹੁਣ ਪਹੁੰਚ ਗਏ ਆਪਣੇ, ਮੈਂ ਪਹੁੰਚ ਗਈ ਆਪਣੇ ਦਾਦਕੇ ਤੇ ਹੁਣ ਆਪਾਂ ਜਾਂਦੇ ਹਾਂ ਘਰ ਨੂੰ। ਪਹੁੰਚ ਗਏ ਘਰ ਹੁਣ ਅਸੀਂ। ਚਾਚੂ ਹੁਣਾਂ ਨੇ ਘਰ ਕਿਊਟ ਕਿਊਟ ਜਿਹੇ ਰੈਬਿਟ ਰੱਖੇ ਹੋਏ ਵਾਈਟ ਕਲਰ ਦੇ, ਕਿੰਨੇ ਕਿਊਟ ਹੈਗੇ ਆ। ਚਿੱਕੀ ਵਿੱਕੀ, ਓਏ ਦੂਜਾ ਕਿੱਥੇ ਹੈਗਾ? ਓਏ ਮਿੱਠੂ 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 ਮਿੱਠੂ, ਓਏ ਮਿੱਠੂ ਮਿੱਠੂ। ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਹੁੰਦੇ ਸੀ ਆਪਣੇ ਬਚਪਨ 'ਚ। ਇੱਥੇ ਗਾਈ ਹੁੰਦੀ ਸੀਗੀ, ਦਾਦੂ ਨੇ ਰੱਖੀ ਹੁੰਦੀ ਸੀਗੀ। ਆ ਗਈ, ਆ ਗਈ। ਤੇ ਚਲੋ ਚਾਚੀ ਜੀ, ਮੈਂ ਆ ਗਈ। ਸਕੂਲ ਕਿੰਨਾ ਵਧੀਆ ਹੈਗਾ ਇੱਥੇ। ਇਹ ਛੋਟੀ ਜਿਹੀ ਕੰਟੀਨ ਹੈਗੀ ਬੱਚਿਆਂ ਦੀ।
ਸੰਤਰੇ ਵਾਲੇ, ਸੰਤਰੇ ਵਾਲੇ ਆਇਆ।
ਇੱਥੇ ਬੱਚੇ ਪਾਣੀ ਪੀਂਦੇ ਪਏ ਆ। ਇੱਥੇ ਘਾਹ ਕਿੰਨਾ। ਇੱਥੇ ਪਹਿਲਾਂ ਇੱਕ ਰਸਤਾ ਹੁੰਦਾ ਸੀਗਾ ਜਿਹੜਾ ਉਹ ਸੀਮਾ ਭੂਈ ਦੇ ਘਰ ਨੂੰ ਜਾਂਦਾ ਸੀਗਾ। ਮੇਰੇ ਫੌਜੀ ਚਾਚੂ, ਪਾਪਾ ਦੇ ਚਾਚੂ ਦਾ ਘਰ ਸੀਗਾ, ਬਹੁਤ ਵਧੀਆ ਸੀਗਾ। ਹੁਣ ਉਹ ਵੇਚ ਕੇ ਵੇਚ ਦਿੱਤਾ ਉਹਨਾਂ ਨੇ, ਉਹ ਕਿਤੇ ਹੋਰ ਚਲ ਗਏ ਹੁਣ।
ਅਸੀਂ ਇੱਥੇ ਬਚਪਨ ਵਿੱਚ ਆਉਂਦੇ ਹੁੰਦੇ ਸੀਗੇ ਹਫ਼ਤਾ ਦਸ ਦਸ ਦਿਨ ਰਹਿਣ ਦਾਦੂ ਕੋਲ। ਉਦੋਂ ਚਾਚੀ ਵੀ ਨਹੀਂ ਸੀਗੇ। ਉਹ ਸਾਹਮਣੇ ਜਿਹੜਾ ਘਰ ਵੇਖਦਾ ਪਿਆ, ਉਹ ਵੀ ਮੇਰੇ ਚਾਚੂ ਦਾ ਹੀ ਹੈਗਾ, ਇਹ ਵਾਲਾ ਪਿੰਕ ਪਿੰਕ ਕਲੀ ਵਾਲਾ। ਤੇ ਉਹ ਤਾਇਆ ਜੀ ਖੜੇ ਹੈਗੇ ਆ, ਤਾਇਆ ਜੀ, ਇਹ ਤਾਇਆ ਜੀ ਹੈਗੇ ਆ। ਤਾਈ ਜੀ ਅੰਦਰ ਰੋਟੀ ਬਣਾਉਂਦੇ ਹੋਣੇ ਆ ਨਾ। ਮੰਮੀ ਵੀ ਚਾਹ ਪੀਣ ਵਾਸਤੇ ਵਾਜਾਂ ਮਾਰਦੇ ਹੁੰਦੇ। ਚਾਹ ਭਲਾ ਬੰਦਾ ਪੀਂਦਾ ਹੀ ਨਹੀਂ ਸਵੇਰੇ ਸਵੇਰੇ ਕੋਈ। ਛੱਤੀ ਛੋਲੇ ਚਾਹ ਕੌਣ ਪੀਂਦਾ? ਮੰਮੀ ਚੱਕਾ ਇਹਨਾਂ ਨੂੰ।
ਮੈਂ ਕਹਿੰਦਾ ਸ਼ੁਕਰ ਕਰਿਆ ਕਰ, ਸਾਰੀ ਜ਼ਿੰਮੇਵਾਰੀ ਚੁੱਕੇ ਗਏ ਤੇਰੇ ਬੰਦੇ ਨੇ।
ਘਰ ਜਾਣ ਦਾ ਦਿਲ ਤਾਂ ਨਹੀਂ ਕਰਦਾ ਪਿਆ, ਪਰ ਹੁਣ ਘਰ ਜਾਣਾ ਹੀ ਪੈਣਾ ਸਾਨੂੰ। ਦਿਲ ਕਰਦਾ ਸੀਗਾ ਦੋ ਚਾਰ ਦਿਨ ਹੋਰ ਰਹਿ ਲਈਏ।